Audio Jungle.
Twenty four seven News Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਬਟਾਲਾ ਦੇ ਪੋਸ਼ ਇਲਾਕੇ ਵਿੱਚ ਚੱਲੀ ਗੋਲੀ, ਦਹਿਸ਼ਤ ਦਾ ਮਾਹੌਲ, ਜ਼ਖਮੀ ਨੂੰ ਅੰਮ੍ਰਿਤਸਰ ਕੀਤਾ ਜਾ ਰਿਹਾ ਹੈ ਰੈਫਰ। ਸਿਆਸੀ ਵਿਅਕਤੀ ਦੇ ਗਨਮੈਨ ਨੇ ਮੁਤਸ਼ੱਦਦ ਕਰਦੇ ਹੋਏ ਗੋਲੀ ਚਲਾਉਣ ਵਾਲੇ ਵਿਅਕਤੀ ਨੂੰ ਕੀਤਾ ਗ੍ਰਿਫਤਾਰ। ਬਟਾਲਾ ਦੇ ਪੋਸ਼ ਇਲਾਕੇ ਰਾਧਾ ਕ੍ਰਿਸ਼ਨਾ ਕਲੋਨੀ ਵਿੱਚ ਦਿਨ ਦਿਹਾੜੇ ਚੱਲੀ ਗੋਲੀ, ਦੋ ਨੌਜਵਾਨ ਵੱਲੋਂ ਇੱਕ ਤੇ ਚਲਾਈ ਗਈ ਗੋਲੀ। ਗੋਲੀ ਚਲਾ ਕੇ ਇਹ ਨੌਜਵਾਨ ਹੋਏ ਫਰਾਰ, ਤਾਂ ਇਹਨਾਂ ਪਿੱਛੇ ਆਮ ਆਦਮੀ ਪਾਰਟੀ ਦੇ ਸਵਰਨਕਰ ਸੰਘਾ, ਸੂਬਾ ਪ੍ਰਧਾਨ ਜਸਪਾਲ ਚੌਹਾਨ, ਉਹਨਾਂ ਦਾ ਗਨਮੈਨ ਪਿੱਛੇ ਲੱਗਾ। ਕਰੀਬ ਇੱਕ ਘੰਟੇ ਦੀ ਮੁਸ਼ੱਦਦ ਗੋਲੀ ਚਲਾਉਣ ਵਾਲੇ ਦੋਸ਼ੀ ਨੂੰ ਅਤੇ ਉਸ ਸਮੇਂ ਵਾਰਦਾਤ ਸਮੇਂ ਵਰ- ਵਰਤੀ ਪਿਸਟਲ ਨੂੰ ਕਰ ਲਿਆ ਗਿਆ ਬਰਾਮਦ। ਉਹਨਾਂ ਦਾ ਨਾਮ ਦਮਨ ਗੁਰਾਇਆ ਦੱਸਿਆ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ twenty four seven News Punjab. Batala ਤੋਂ ਪੱਤਰਕਾਰ ਅਸ਼ੋਕ ਜਰੇਵਾਲ, ਅਨੀਤਾ ਬੇਦੀ ਦੀ ਖਾਸ ਰਿਪੋਰਟ।
ਇਹ ਸਕੂਲ ਦੇ ਬੱਚੇ ਨੂੰ ਨਹੀਂ ਭਾਜੀ, ਇਹ ਪਤਾ ਹੀ ਕਰ ਲੈਂਦੇ ਸਾਨੂੰ। ਆ ਮੈਂ ਤੁਹਾਨੂੰ ਨਕਲੀ ਸ਼ੇਅਰ ਕਰਦਾ। ਸਕੂਲ ਦਾ ਬੱਚਾ ਨਹੀਂ, ਕਿਉਂਕਿ ਸਕੂਲ ਦਾ ਬੱਚਾ ਹੁੰਦਾ ਤਾਂ ਸਕੂਲ ਵਰਦੀ ਪਾਈ ਹੋਣੀ, ਬਾਹਰ ਦਾ ਸਿਵਿਲੀਅਨ ਹੀ ਤੇ ਆਪਣਾ ਉੱਥੇ ਪਹੁੰਚ ਗਏ ਨਾਈਨ।
ਵੱਜੀ ਹਸਪਤਾਲ ਵੀ ਉੱਥੇ ਭੇਜਦੇ ਆ ਆਪਣਾ ਮੁੰਡੇ, ਉੱਥੇ ਕਰਦੇ ਪਤਾ।
ਫੁਟੇਜ ਦੇਖੀ ਆ ਕਿਤੇ?
ਯਾਰ, ਸਿਵਲ ਹਸਪਤਾਲ ਪਤਾ ਕਰੋ।
ਨਹੀਂ, ਉਹ ਛੱਡ ਗਿਆ ਸੀ ਆਪਣਾ ਆਪ। ਅੱਖਾਂ ਉੱਖਾਂ ਕਰ ਲਈਆਂ ਉਹਨੇ। ਅੱਖਾਂ ਉੱਖਾਂ ਪਟਾ ਗਿਆ ਤੇ ਹੁਣ ਬਾਹਰ ਇੱਕ ਜਿਹੜਾ ਬੱਚਾ ਵਾ ਬਚ ਗਿਆ ਭਰਾ।
ਬਹੁਤ ਇੱਥੇ ਮੈਂ ਆਇਆ ਮੌਕੇ ਤੇ, ਨਹੀਂ ਉਹਨੂੰ ਹਸਪਤਾਲ ਲੈ ਕੇ ਸਿਵਲ ਹਸਪਤਾਲ ਗੋਲੀ ਮਾਰੀ ਆ ਤੇ
ਮੋਟਰਸਾਈਕਲ ਤੇ ਭੱਜ ਗਏ।
ਕੌਣ ਹੈਗਾ ਮੁੰਡਾ ਉਹ?
ਪਤਾ ਨਹੀਂ।
ਸਕੂਲ ਦਾ ਮੁੰਡਾ?
ਨਹੀਂ, ਸਕੂਲ।
ਮਿਲੀ ਸੀ ਕਿ ਰਾਧਾ ਕ੍ਰਿਸ਼ਨਨ ਕਾਲੋਨੀ ਦੇ ਵਿੱਚ ਗੋਲੀ ਚੱਲੀ ਹੈ ਤੇ ਇੱਕ ਲੜਕੇ ਦੇ ਜਿਹਦੇ ਇੰਜਰ ਹੋਇਆ, ਤੇ ਮੌਕੇ ਤੇ ਆ ਕੇ ਪਤਾ ਲੱਗਾ ਹੈ ਕਿ ਜਿਹੜਾ ਲੜਕਾ ਇੰਜਰਡ ਹੋਇਆ ਉਹਦਾ ਨਾਮ ਦਮਨ ਗੁਰਾਇਆ ਹੈ, ਜੋ ਕਿ ਹਾਥੀਗੇਟ ਅੰਮ੍ਰਿਤਸਰ ਦਾ ਅ, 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 ਇੱਥੇ- ਇੱਥੇ ਹਾਥੀਗੇਟ ਅ, ਬਟਾਲਾ ਦਾ ਰਹਿਣ ਵਾਲਾ ਹੈ। ਤੇ ਉਹਦੇ ਨਾਲ ਦੋ ਉਹਦੇ ਅ, ਯਾਰ ਦੋਸਤ ਸੀਗੇ ਜਿਹੜੇ ਉਹਨੂੰ ਹੁਣ ਹਸਪੀਟਲ ਲੈ ਕੇ ਗਏ ਨੇ। ਅਮਨਦੀਪ ਹਸਪੀਟਲ ਉਹਨੂੰ ਰੈਫਰ ਕਰ ਦਿੱਤਾ ਗਿਆ ਸਿਵਲ ਹਸਪੀਟਲ ਤੋਂ ਬਾਅਦ। ਤੇ ਜਿਹੜੇ ਦੋਸ਼ੀ ਨੇ ਉਹ ਦੋ ਅਨਨੋਨ ਨੇ, ਤੇ ਅਸੀਂ ਹੁਣ ਮੌਕੇ ਤੇ ਜ- ਅ, ਉਹਦਾ ਸਟੇਟਮੈਂਟ ਲੈ ਕੇ ਤੇ ਐਫ ਆਈ ਆਰ ਰਜਿਸਟਰ ਕਰਕੇ ਜਲਦ ਤੋਂ ਜਲਦ ਦੋਸ਼ੀਆਂ ਨੂੰ ਫੜਾਂਗੇ।
ਜਿਨ੍ਹਾਂ ਦੇ ਗੋਲੀ ਚੱਲੀ ਸਰ, ਉਹ ਬੱਚੇ ਆ ਜਾਂ ਜਿਨ੍ਹਾਂ ਦੇ ਉੱਤੇ ਗੋਲੀ ਚੱਲੀ?
ਉਹ ਫੜੇ ਗਏ ਆ ਜੀ?
ਜੀ, ਹਜੇ ਪ੍ਰੀਲਿਮਿਨਰੀ ਕੁਝ ਵੀ ਕਹਿਣਾ ਮੁਸ਼ਕਿਲ ਹੈ। ਅਸੀਂ ਤੁਹਾਨੂੰ ਦੱਸਿਆ ਕਿ ਮੌਕੇ ਤੇ ਅਸੀਂ ਸਾਰਾ ਜਾਇਜ਼ਾ ਲੈ ਲਿਆ। ਹੁਣ ਅਮਨਦੀਪ ਹਸਪੀਟਲ ਸਾਡੀ ਟੀਮ ਜਾ ਰਹੀ ਹੈ। ਉਹਨਾਂ ਮੁਦਈਆਂ ਨੂੰ ਜਿਹੜੇ ਜਿਹੜੇ ਇੰਜਰਡ ਹੈਗਾ ਜਿਹੜਾ ਦਮਨ ਗੁਰਾਇਆ ਤੇ ਉਹਦੇ ਦੋਸਤ ਨੇ ਜਿਹੜੇ, ਜਿਨ੍ਹਾਂ ਨੇ ਦੱਸਿਆ ਕਿ ਅਸੀਂ ਵੀ ਉੱਥੇ ਨਾਲ ਸੀਗੇ ਉਸ ਟਾਈਮ ਤੇ, ਉਹਨਾਂ ਨਾਲ ਤਾਲਮੇਲ ਕਰਦੇ ਹਾਂ। ਤਾਂ ਉਹ
ਜਿਹੜਾ ਜਿਹਨੇ ਗੋਲੀ ਚਲਾਈ ਉਹ ਫੜਿਆ ਗਿਆ ਕਹਿੰਦੇ, ਉਹ ਕੋਲ ਪਿਸਟਲ ਵੀ ਬਰਾਮਦ ਹੋਈ ਹੈ।
ਨਹੀਂ ਹ ਜੀ, ਹਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ। ਹਜੇ ਇਹਨੂੰ ਤੁਹਾਨੂੰ ਸਾਰੀ ਡਿਟੇਲ ਬਾਅਦ ਵਿੱਚ ਦੱਸਦੇ ਹਾਂ। ਮੈਂ ਬ੍ਰਦਰ ਕਹਿ ਰਿਹਾ ਕਿ ਇਹ ਥੋੜੀ ਦੇਰ ਦਵੋ, ਤੁਹਾਨੂੰ ਡਿਟੇਲ ਦੇ ਵਿੱਚ ਅਸੀਂ ਸਾਰੀ ਜਿਹੜੀ ਹੈਗੀ ਹੈ ਅ, ਹਾਂ, ਸੀਸੀਟੀਵੀਜ਼ ਹੈਗੀਆਂ ਨੇ ਜੀ।
ਸੀਸੀਟੀਵੀ ਆਈ ਜੀ ਕੋਈ ਸਾਹਮਣੇ?
ਅਸੀਂ ਸਾਰੇ ਅ, ਕਿਉਂਕਿ ਸੰਘਣਾ ਇਲਾਕਾ ਹੈ ਤੇ ਅਸੀਂ ਸਾਰੀ ਸੀਸੀਟੀਵੀਜ਼ ਐਕਸਪਲੋਰ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ ਸਾਰੀ ਡਿਟੇਲਸ ਵਿੱਚ ਦੱਸਿਆ ਜਾਏਗਾ।
ਧੰਨਵਾਦ। ਚੱਲ।
ਛੱਬੀ ਸਤਵੰਜਾ।
ਅੱਛਾ ਜੀ।
ਬਤੌਰੇ ਜਸਪਾਲ ਚੌਹਾਨ ਨੌ ਵਜੇ ਆ ਜੇ। ਮੈਂ ਜਿੱਦਾਂ ਡਿਊਟੀ ਅੱਗੇ ਆਉਣਾ, ਮੈਂ ਕੋਠੀ 'ਚ ਬੈਠਾ ਹਾਂ। ਮੈਨੂੰ ਇੱਥੇ ਅਚਾਨਕ ਗੋਲੀ ਦੀ ਆਵਾਜ਼ ਜਦੋਂ ਸੁਣੀ ਆ, ਮੈਂ ਮਗਰ ਮੇਰਾ ਦੀਪੂ ਡਰਾਈਵਰ ਸੀ, ਮੈਨੂੰ ਕਹਿੰਦਾ ਕਿੱਧਰ ਚੱਲਿਆ ਰਾਜਕੁਮਾਰ?
ਹੂੰ।
ਮੈਂ ਕਿਹਾ ਬੰਦਾ ਬਲੂ ਪੈਂਟ ਪਾਈ ਸੀ, ਸ਼ਰਟ ਚਿੱਟੀ ਪਾਈ ਸੀ। ਮੈਂ ਮਗਰ ਲੱਗ ਗਿਆ, ਡੌਲੇ ਨਗਰ ਤੋਂ ਗਾਂਹ ਪਾਰ ਕਰ ਗਿਆ ਸੀ। ਉਹ ਨਹਿਰੂ ਗੇਟ ਜਾਮ ਕੇ ਘੇਰ ਲਿਆ ਮੈਂ ਜੱਫਾ ਮਾਰ ਕੇ ਤੇ ਗੋਲੀ ਚਲਾ ਕੇ ਦੌੜਾ।
ਇਹਨਾਂ ਨੇ ਕੀਤਾ ਕੀ ਸੀ? ਹਾਂ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਇਹ?
ਹਾਂਜੀ, ਜਦੋਂ ਗੋਲੀ ਚੱਲਦੀ ਆ ਬਾਊ ਜੀ, ਗੋਲੀ ਦੀ ਆਵਾਜ਼ ਤੇ ਠਾਹ ਹੋਣਾ ਹੀ।
ਕਿੰਨੀ ਕੁ ਦੂਰ ਜਾ ਕੇ ਫੜਿਆ ਇਹਨੂੰ?
ਮੈਂ ਇਹਨੂੰ ਉਹ ਡੌਲੇ ਨਗਰ ਲੰਘ ਗਿਆ ਸੀ ਪਾਰ, ਨਹਿਰੂ ਗੇਟ ਤੋਂ ਅਗਲੇ ਬੰਨੇ ਵਿੱਚੋਂ ਫੜਿਆ ਗਲੀਆਂ ਚੋਂ।
ਕਿੰਨੇ ਜਣੇ ਸੀ?
ਚੱਕੜੀ 'ਚ ਇਹ ਦੋ ਜਣੇ ਸੀ, ਇੱਕ ਇਹਨਾਂ ਤੋਂ ਪਹਿਲਾਂ ਹੀ ਨਿਖੜ ਗਿਆ, ਇਹਦੇ ਕੋਲ ਪਿਸਟਲ ਸੀ, ਇਹ ਮੈਂ ਜੱਫਾ ਮਾਰ ਕੇ ਫੜ ਲਿਆ।
ਜਦੋਂ ਫਿਰ ਤੁਸੀਂ ਇਹਨੂੰ ਫੜਨ ਲੱਗੇ, ਇਹਨੇ ਕੋਈ ਗੋਲੀ ਚਲਾਉਣ ਦੀ ਕੋਸ਼ਿਸ਼?
ਗੋਲੀ ਚਲਾਉਣ ਦੀ ਇਹਨੇ ਕੋਸ਼ਿਸ਼ ਨਹੀਂ ਕੀਤੀ। ਮੈਂ ਇਮਾਨਦਾਰੀ ਨਾਲ ਦੇ ਦੇਂਗਾ ਚੰਗਾ ਰਹੂੰਗਾ, ਇਹਨੇ ਮੇਰੇ ਪਿਸਟਲ ਹਵਾਲੇ ਕਰਤਾ।
ਹਾਂ ਹਾਂ, ਤੇ ਇਹਦੇ ਕੋਲ ਕੈ- ਜਦੋਂ ਪਿਸਟਲ ਤੁਸੀਂ ਇਹਦੇ ਕੋਲ ਰਿਕਵਰ ਰਿਕਵਰ ਕੀਤਾ ਪਿਸਟਲ, ਤੇ ਉਦੋਂ ਇਹ ਇਕੱਲਾ ਸੀ ਜਾਂ ਇਹਨਾਂ- ਹਾਂ
ਇਹ ਇਕੱਲਾ ਸੀ। ਨਹਿਰੂ ਗੇਟ ਦੇ ਦੋ ਮੁਲਾਜ਼ਮ, ਉਹਨਾਂ ਮੇਰੇ ਨਾਲ ਸਹਿਯੋਗ ਕੀਤਾ ਵਾ। ਮੈਂ ਕਿਹਾ ਵੀ ਇੱਧਰ ਬੰਦਾ ਭੱਜਾ ਵਾ, ਇਹ ਮਿਲਣਾ ਨਹੀਂ ਜੇ ਮੈਂ ਪਛਾਣ ਤੇ ਮੈਨੂੰ ਹੀ।
ਹੂੰ
ਮੈਂ ਮਗਰ ਚੜ੍ਹ ਕੇ ਇਹਨੂੰ ਜੱਫਾ ਮਾਰਿਆ। ਮੈਂ ਕਿਹਾ ਪਿਸਟਲ ਦੇ ਦੇਂਗਾ ਚੰਗਾ ਰਹੂੰਗਾ, ਨਹੀਂ ਤੇ ਮੈਂ ਡ- ਡਰਾਇਆ ਇਹਨੂੰ।
ਹਾਂ,
ਮੈਂ ਕਿਹਾ ਮੈਂ ਚੈਂਬਰ 'ਚ ਚਾੜੀ, ਮੈਂ ਗਰ ਲੱਤ 'ਚ ਗੋਲੀ ਮਾਰ ਦੇਣੀ ਆ ਤੇਰੇ। ਫਿਰ ਇਹ ਡਰਦਿਆਂ ਫੜਾਤਾ ਜੀ।
ਡਰਨਾ ਹੀ ਇਹਨੇ ਫੜਾਤੀ ਤੁਹਾਨੂੰ। ਕਿੰਨੀ ਕੁ ਮੁਸ਼ੱਕਤ ਕਰਨੀ ਪਈ?
ਮਕਸਦ ਤੱਕ ਘੰਟਾ ਲੱਗਾ ਜੀ ਮੇਰਾ ਮਗਰ ਭੱਜਦਾ। ਇੱਥੋਂ ਵੇਖ ਲਓ ਆਪਣੀ ਕੋਠੀ ਤੋਂ ਕਿੰਨਾ ਟਾਈਮ ਲੱਗਦਾ, ਘੰਟਾ ਡੇਢ ਘੰਟਾ ਮਕਸਦ ਤੱਕ ਕਰਨੀ।
ਤੇ ਹੁਣ ਉਹ ਪਿਸਟਲ ਤੇ ਬੰਦਾ ਕਿੱਥੇ ਆ?
ਮੈਂ ਸਿਟੀ ਹਵਾਲੇ ਕਰਤਾ ਐਸਐਚਓ ਦੇ।
ਮੈਂ ਉੱਥੇ ਸਾਹਮਣੇ ਗੱਡੀ ਡਿਆ ਸੀਗਾ, ਸਾਫ਼ ਕਰਨ ਡਿਆ ਸੀਗਾ ਤੇ ਇੱਧਰੋਂ ਮੈਂ ਸਾਹਮਣੇ ਅਚਾਨਕ ਹੀ ਦੇਖਿਆ ਕਿ ਮੈਂ ਕਿਹਾ ਪਟਾਕੇ ਪਟੂਕੇ ਬੱਚੇ ਚਲਾਉਂਦੇ ਨੇ, ਰੌਲਾ ਰੱਪਾ ਪੈਣ ਡਿਆ ਸਕੂਲ ਦੇ ਬੱਚਿਆਂ ਦਾ।
ਹਾਂ ਹਾਂ,
ਤੇ ਅਚਾਨਕ ਹੀ ਉੱਧਰੋਂ ਮੈਂ ਵੇਖਿਆ ਕਿ ਮੁੰਡੇ ਮੇਰੇ ਵੱਲ ਇੱਧਰ ਨੂੰ ਸਾਡੇ ਵੱਲ ਨੂੰ ਭੱਜੇ ਆਏ ਨੇ ਤੇ ਵੈਪਨ ਮੇਰੇ ਸਾਹਮਣੇ ਉਹਨਾਂ ਨੇ ਡੱਬ ਚਲਾਇਆ ਵਾ।
ਕਿੰਨੇ ਜਣੇ?
ਦੋ ਜਣੇ ਸੀਗੇ, ਪੈਦਲ ਸੀਗੇ, ਬਲੂ ਕਲਰ ਦੀ ਟੀ-ਸ਼ਰਟ ਡਾਲੀ ਪਾਈ ਹੋਈ ਸੀ ਮੁੰਡੇ ਨੇ।
ਕਾਹਤੇ ਸੀ? ਅੱਛਾ, ਤੇ ਫਿਰ?
ਤੇ ਫਿਰ ਰਾਜਕੁਮਾਰ ਜੀ ਉਹ ਪਿੱਛੇ ਗਿਆ, ਸਾਡਾ ਗਨਮੈਨ ਜਿਹੜਾ ਅੰਕਲ ਦਾ, ਉਹ ਮਗਰ ਗਿਆ, ਉਹ ਭੱਜਿਆ ਤੇ ਉਹਨੇ ਵਾਰਨਿੰਗ ਵੀ ਦਿੱਤੀ ਕਿ ਰੁਕ ਜਾਓ, ਮੈਂ ਗੋਲੀ ਮਾਰ ਦੇਣੀ ਨਹੀਂ ਤੇ।
ਹਾਂ, ਤੇ ਨਹੀਂ ਤੇ ਇਹ ਬੱਚਾ ਕਿੱਥੇ ਦਾ ਸੀ ਜਿਹਨੂੰ ਇਹ-
ਤੇ ਇਹ ਬੱਚਾ ਪਤਾ ਨਹੀਂ, ਮੇਰੇ ਖਿਆਲ ਕਹਿੰਦੇ ਸਕੂਲ ਦੀ ਕੋਈ ਗੱਲਬਾਤ ਬੱਚੇ ਕਿਸੇ ਨਾਲ ਹੈਗੀ ਖੁੰਦਕ, ਉਹਦੇ ਕਰਕੇ
ਤੇ ਫਿਰ ਇਹਨੂੰ ਇਸ ਜ਼ਖਮੀ ਨੂੰ ਕੌਣ ਚੁੱਕ ਕੇ ਲੈ ਗਿਆ?
ਤੇ ਉਹ ਮੁੰਡੇ ਦੋ ਸੀਗੇ ਇੱਥੇ, ਪਤਾ ਨਹੀਂ ਲੰਘਦੇ ਪਏ ਸੀਗੇ, ਕੌਣ ਸੀਗੇ, ਪਰ ਅਸੀਂ ਭੱਜੇ ਆਏ ਫਟਾਫਟ ਤੇ ਕੀ ਹੋਇਆ ਇੱਥੇ, ਤੇ ਵੇਖਿਆ ਤੇ ਮੁੰਡੇ ਦੇ ਬਲੱਡ ਬਲੂਡ ਵਾਹਵਾ ਨਿਕਲਿਆ ਦਾ ਸੀਗਾ।
ਇਹਨੂੰ ਕੌਣ ਲੈ ਗਿਆ ਫਿਰ?
ਮੁੰਡੇ ਲੈ ਗਏ ਸਿਵਲ ਹਸਪੀਟਲ ਲੈ ਗਏ ਆ।